ਤੇ ਕਰਾਉਂਦੇ ਆ ਭਾ ਨਿੱਕੇ ਨਾਲ ਗੱਲ। ਭਾ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਆ ਜੀ, ਵਧੀਆ, ਤੁਸੀਂ ਸੁਣਾਓ?
ਠੀਕ ਆ ਸੇਤਾ ਵੀਰ।
ਕਿਰਪਾ ਬਾਬੇ ਦੀ।
ਤੇ ਅੱਜ ਫਿਰ ਚੌਸਰ ਤੇ ਫਿਰ ਛੱਡੇ ਜਾਨਵਰ ਆਪਣੇ?
ਹਾਂਜੀ, ਮਿਹਰ ਕੀਤੀ ਬਾਬੇ ਨੇ।
ਸਹੀ ਹੈ ਜੀ, ਸਹੀ ਆ।
ਹਾਂਜੀ।
ਤੇ ਭਾਜੀ ਇਹ ਅੱਜ ਜਿਹੜੇ ਚੌਸਰ ਤੇ ਆ ਜਾਨਵਰ ਕਿਹੜੇ ਕਿਹੜੇ ਬਾਈ ਨੇ ਸਾਂਭੇ ਆ?
ਇਹ ਬਈ ਆਪਣੇ ਦੋਵੇਂ ਬੱਚੇ ਨੇ, ਇੱਕ ਜੋਤਾ ਕੰਗਣਪੁਰ ਦੇ ਨਾਂ ਤੇ, ਇੱਕ ਨਿੱਕਾ ਸੰਤ ਨਗਰ ਦੇ।
ਹਾਂਜੀ।
ਇਹ ਬਾਈ ਆਪਣੇ ਵੱਡੇ ਭਰਾ ਬਾਈ ਗੁਰਸੇਵਕ ਪੜਾਣਾ ਜੀ ਤੇ ਮਾਨ ਮੱਲੇਗਾ ਜੀ, ਇਹਨਾਂ ਨੇ ਸਾਂਭਿਆ ਜੀ। ਬਾਈ ਗੁਰਸੇਵਕ ਨੇ ਸੰਭਾਇਆ, ਮਾਨ ਨੇ ਸਾਂਭਿਆ ਜੀ, ਨਾਲ ਮਾੜਾ ਮੋਟਾ ਆਪਣਾ ਸਹਿਯੋਗ ਰਿਹਾ ਜੀ। ਨਾਲ ਹੀ ਆਪਣੇ ਅੰਮ੍ਰਿਤ ਤੇ ਇੱਕ ਮੁੰਡਾ ਪ੍ਰੀਤਾ ਹੈ ਜੀ, ਇਹ ਵੀ ਚਾਰ ਦਿਨ ਹੋ ਗਏ ਜਾਗਦਿਆਂ ਨੂੰ, ਇਹ ਵੀ ਅੰਮ੍ਰਿਤ ਹੈ ਜੀ। ਇਹ ਜਾਗ ਕੇ
ਇੱਕ ਸਾਡੇ ਵੱਡੇ ਬਾਈ ਗੋਲੇ ਨਿਜ਼ਾਮਪੁਰ ਦਾ ਪੂਰਾ ਸਹਿਯੋਗ ਸਾਨੂੰ।
ਸਾਡੇ ਬਾਈ ਵੱਡੇ ਬਾਈ ਭਰਾ ਸਾਡੇ ਸਾਡੇ ਉਸਤਾਦ ਜੀ ਨੇ ਗੋਲਾ ਨਿਜ਼ਾਮਪੁਰ ਕੈਨੇਡਾ ਅੱਜ ਕੱਲ੍ਹ ਹੁੰਦੇ ਨੇ ਜੀ, ਉਹਨਾਂ ਦਾ ਵੀ ਰਾਤ ਪੂਰਾ ਯੋਗਦਾਨ ਰਿਹਾ ਜੀ ਸਾਡੇ। ਹੋਰ ਵੀ ਆਪਣਾ ਸਾਰੇ ਭਰਾ, ਕਾਲਾ ਮੁੰਡਾ ਭਾਵੇ ਵਾਲਾ ਜੀ, ਉਹਦਾ ਵੀ ਪੂਰਾ ਯੋਗਦਾਨ ਰਿਹਾ ਜੀ। ਭਰਾ ਆਪਣਾ ਸਮਰੀ, ਉਹ ਵੀ ਆਪਾਂ ਨੂੰ ਪੂਰੀ ਹੱਲਾਸ਼ੇਰੀ ਦਿੰਦਾ ਹੈ ਜੀ। ਤੇ ਹੋਰ ਸਾਰੇ ਭਰਾਵਾਂ ਦਾ ਸਾਥ ਹੈ। ਆਪਣਾ ਮੁੰਡਾ ਸੁੱਖੀ ਮੱਲੇਕਾਂ ਵਾਲਾ, ਉਹ ਵਿਚਾਰਾ ਰਾਤ ਨੂੰ ਫੋਨ ਕਰ ਕਰ ਉਠਾਉਂਦਾ ਹੈ। ਤੇ ਇਹ ਪ੍ਰੀਤੀ ਹੋਣੀ ਵੀ ਬਈ ਰਾਤ ਤੁਰੇ ਫਿਰਦੇ ਆ। ਤੂੰ ਵੀ ਭਾਊ ਪੂਰਾ ਸਾਥ ਦੇਣ ਡਿਆ ਸਾਡਾ, ਹਨਾ? ਨਹੀਂ ਤੇ ਕੌਣ ਇਹੋ ਜਿਹੇ ਕੰਮ ਕਰਦਾ? ਅੱਜ ਸਾਡੇ ਪੁੱਤ ਦਾ ਪੇਪਰ ਏ, ਉਹਨੂੰ ਵੀ ਅੱਜ ਲੂਸ਼ਨੀਆਂ ਉੱਠਦੀਆਂ ਹੋਣੀਆਂ, ਪੇਪਰ ਦੇ ਕੇ ਕਦੋਂ ਜਾਣਾ ਵਾਪਸ।
ਹਾਂ ਹਾਂ ਬਿਲਕੁਲ ਵੀਰੇ, ਗਿਆਰਾਂ ਵਜੇ ਆ ਜਾਏਗਾ ਉਹ ਵੀ।
ਹਾਂਜੀ, ਤੁਹਾਨੂੰ ਪਤਾ ਆਪਣੇ ਇੱਧਰ ਜਦੋਂ ਦਿਨ ਰਾਤ ਹੁੰਦਾ, ਉੱਧਰ ਕੈਨੇਡਾ 'ਚ ਦਿਨ ਹੁੰਦਾ। ਬਾਈ ਗੋਲਾ ਜੀ ਵੀ ਰਾਤ ਫੋਨ ਕਰ ਕਰ ਉਠਾਈ ਜਾਂਦੇ ਨੇ। ਇਹ ਆਪਣਾ ਪ੍ਰੀਤਾ ਹੈ ਜੀ, ਇਹਨੂੰ ਵੀ ਜਦੋਂ ਉਠਾ ਲਓ ਉਦੋਂ ਹੀ ਉੱਠ ਪੈਂਦਾ ਜੀ। ਤੇ ਬੜੀ ਕਿਰਪਾ ਹੈ ਜੀ ਬਾਬੇ ਦੀ, ਸੋਚਿਆ ਨਹੀਂ ਕਦੀ ਵੀ ਇੱਕ ਦਿਨ ਡਾਉਣ ਦੀ ਜਾਚ ਨਹੀਂ ਸੀ ਬਾਈ।
ਬਾਕੀ ਬਾਕੀ ਬਾਈ ਇੱਕ ਗੱਲ ਦੱਸ, ਕਈਆਂ ਦੇ ਵਹਿਮ ਆ ਮਨ 'ਚ, ਸਰਸੇ ਵਾਲੇ ਕਈ ਕਈ ਕਹਿੰਦੇ ਆ ਵੀ ਰਾਣੀਆਂ ਏਰੀਏ 'ਚ ਦਹਾਂ ਦਹਾਂ 'ਚ ਬਾਜੀ ਵੰਡ ਲੈਂਦੇ ਆ, ਬੜੀ ਸੌਖੀ ਆ ਬਾਜੀ ਜਿੱਤਣੀ।
ਹਾਂਜੀ
ਕੀ ਕਹਿਣਾ ਚਾਹੇਗਾ ਇਸ ਗੱਲ ਬਾਰੇ?
ਹਾਂਜੀ ਬਾਈ, ਜ਼ਿਆਦਾ ਤੇ ਨਹੀਂ ਬੋਲਣਾ ਚਾਹੀਦਾ ਵੈਸੇ, ਪਰ ਬਾਈ ਦੋ ਹਜ਼ਾਰ ਇੱਕੀ 'ਚ ਨਾ ਜਿਹੜੇ ਬੰਦੇ ਅੱਜ ਗੱਲਾਂ ਕਰਦੇ ਨੇ ਵੀ ਐਂ ਆ ਓਏਂ, ਬਈ ਮੇਰੇ ਫੋਨ ਟੁੱਟ ਗਿਆ, ਮੈਂ ਤੈਨੂੰ ਮੈਸੇਜ ਵਿਖਾਉਣ ਦਾ, ਬੰਦਿਆਂ ਦੇ ਇੱਕ ਇੱਕ ਵਜੇ ਮੇਰੇ ਫੋਨ ਤੇ ਆਏ ਪਏ, ਬਈ ਆਪਣੇ ਤਿੰਨ, ਬਈ ਆਪਣੇ ਫਲਾਣੇ, ਬਈ ਆਪਣੇ। ਉਦੋਂ ਤਾਂ ਬਈ ਬਾਈ ਬਾਈ ਕਹਿੰਦੇ ਸੀ ਸਾਰੇ, ਠੀਕ ਆ ਬਈ। ਦੋ ਹਜ਼ਾਰ ਬਾਈ 'ਚ ਆਪਣੇ ਕਬੂਤਰ ਚੋਰੀ ਹੋ ਗਏ, ਠੀਕ ਆ ਜੀ। ਤੇ ਚਲੋ ਜੋ ਜਿੱਥੇ ਬਾਬੇ ਨਾਨਕ ਨੇ ਰੱਖਣਾ, ਗੁਰੂ ਰਾਮਦਾਸ ਪਾਤਸ਼ਾਹ ਨੇ, ਬਈ ਰਹਿਣਾ ਉੱਥੇ ਜਾਈਏ। ਬਈ ਆਪਾਂ ਦੇਖੋ ਗੱਲ ਜਾਣਦੇ ਆ ਵੀ ਨਾ ਕਿਸੇ ਵਾਸਤੇ ਫਾਲਤੂ ਗੱਲ ਕਰੋ ਤੇ ਨਾ ਬਾਈ ਕਿਸੇ ਤੋਂ ਕਰਾਓ। ਬਈ ਜਦੋਂ ਅੱਜ ਤੱਕ ਆਪਾਂ ਕਦੀ ਕਿਸੇ ਨੂੰ ਮਾੜਾ ਚੰਗਾ ਨਹੀਂ ਕਿਹਾ, ਬਈ ਕੋਈ ਆਪਾਂ ਨੂੰ ਵੀ ਨਾ ਕਵੇ, ਹਨਾ ਬਈ।
ਸਹੀ ਆ ਜੀ।
ਤੁਹਾਨੂੰ ਦੱਸਿਆ ਵੀ ਦੋ ਹਜ਼ਾਰ ਇੱਕੀ ਦੇ ਮੇਰਾ ਫੋਨ ਟੁੱਟ ਗਿਆ ਕੱਲ ਪਰਸੋਂ ਦਾ, ਨਹੀਂ ਤਾਂ ਮੇਰੇ ਲੋਕਾਂ ਦੇ ਸਕਰੀਨਸ਼ਾਟ ਮਾਰ ਕੇ ਮੈਸੇਜ ਸਾਂਭੇ ਪਏ ਸੀਗੇ।
ਹੁਣ ਇੱਥੇ ਸਰਸੇ ਵਾਲਿਆਂ ਦਾ ਕੋਈ ਕਬੂਤਰ ਹੈਗਾ ਕਿ ਬਈ ਰਾਣੀਆਂ ਵਾਲਿਆਂ ਦੇ ਹੀ ਆ?
ਬਾਈ ਮੇਰੇ ਹਿਸਾਬ ਨਾਲ ਤੇ ਨਹੀਂ ਹੋਣਾ ਬਾਈ, ਮੇਰੇ ਹਿਸਾਬ ਨਾਲ ਨਹੀਂ ਹੈਗਾ ਬਾਈ।
ਇੱਕ ਵੀ ਨੀ ਗਾ ਵੀਰ, ਹੈ ਨੀ ਨਾ? ਰਾਣੀਆਂ ਵਾਲੇ ਦੀ ਕਬੂਤਰ ਹੁਣ ਇੱਥੇ ਤੇ ਫਿਰ ਚੌਥੇ ਦਿਨ ਉੱਡ ਪਏ।
ਹਾਂਜੀ ਬਾਈ, ਹਾਂਜੀ।
ਤੇ ਇਹ ਗੱਲ
ਇਹ ਬਾਈ ਜਿਹੜੇ ਆਪਣੇ ਕਬੂਤਰ ਉੱਡੇ ਫਿਰਦੇ ਆ, ਆ ਬੱਚੇ ਆਪਣੇ ਦੋਵੇਂ, ਇਹ ਬਾਈ ਆਪਣੇ ਜਿੰਨੇ ਸਾਰੇ ਭਰਾ ਸਾਰਿਆਂ ਦੇ ਹੀ ਨੇ।
ਹੈ ਸਾਰਿਆਂ ਦੇ ਆ, ਪਰ ਗੱਲ ਇਹ ਨਹੀਂ ਵੀ ਜਿਹੜੀ ਇਹ ਗੱਲ ਕਹਿਣੀ ਆ ਵੀ ਉੱਥੇ ਮੰਨ ਲਓ ਦਸਾਂ 'ਚ ਬਾਜੀ ਵੰਡ ਲੈਂਦੇ ਆ, ਪੰਦਰਾਂ 'ਚ ਵੰਡ ਲੈਂਦੇ ਆ, ਇਹ ਗੱਲਾਂ ਚੰਗੀਆਂ ਜਾਂ ਮਾੜੀਆਂ?
ਹਾਂਜੀ, ਇਹ ਹਾਂਜੀ ਹਾਂਜੀ। ਬਾਈ ਮੇਰੀ ਸੁਣੋ ਗੱਲ, ਤੂੰ ਭਰਾ ਏ ਮੇਰਾ ਹਨਾ, ਤੇਰਾ ਮੇਰਾ ਕਬੂਤਰਾਂ ਦਾ ਕੋਈ ਮੈਟਰ ਨਹੀਂ, ਤੇਰਾ ਮੇਰਾ ਪਰਿਵਾਰਕ ਮੈਟਰ ਏ। ਤੇਰਾ ਨਾ ਮੈਂ ਤੇਰਾ ਕਬੂਤਰਾਂ ਦਾ ਅੱਜ ਤੱਕ ਮੈਟਰ ਰੱਖਿਆ, ਤੂੰ ਆਪਣਾ ਵੱਡਾ ਭਰਾ ਏ ਬਾਈ ਹਨਾ, ਤੇ ਸਦਾ ਹੀ ਤੇਰੀ ਇੱਜ਼ਤ ਕੀਤੀ ਏ। ਤੂੰ ਆਪਣੇ ਕਦੀ ਦੁੱਖ ਸੁੱਖ ਤੋਂ ਨਹੀਂ ਭੱਜਿਆ, ਆਪਾਂ ਜੇ ਰਹਿੰਦੀ ਜ਼ਿੰਦਗੀ ਤੱਕ ਤੇਰੇ ਤੋਂ ਨਹੀਂ ਭੱਜਦੇ ਬਾਈ। ਕਬੂਤਰ ਕਬਾਤਰ ਤਾਂ ਬਾਈ ਲੋ- ਕਬੂਤਰ ਨਹੀਂ ਮਾੜੇ ਹੁੰਦੇ, ਕਬੂਤਰ ਥੋੜਾ ਕਹਿੰਦੇ ਇੱਕ ਦੂਜੇ ਨਾਲ ਲੜੋ ਬਾਈ, ਕਬੂਤਰ ਨਹੀਂ ਲੜ ਆਉਂਦੇ, ਬੰਦੇ ਆਪ ਲੜਦੇ ਆ ਬਾਈ।
ਸਹੀ ਆ ਭਾ।
ਹਾਂ, ਕਈ ਬੰਦੇ ਬਾਈ, ਚਲੋ ਹੁਣ ਆਪਾਂ ਕੀ ਜ਼ਿਆਦਾ ਬੋਲਣਾ, ਜੋ ਸਤਿਗੁਰ ਨੂੰ ਮਨਜ਼ੂਰ ਹੈ ਬਾਈ, ਜੋ ਗੁਰੂ ਰਾਮਦਾਸ ਪਾਤਸ਼ਾਹ ਨੂੰ ਮਨਜ਼ੂਰ ਹੈ ਉਹੀ ਹੋਣਾ ਹੈ। ਤੇ ਹੁਣ ਉਹ ਮਾਂ ਨੇ ਬਾਈ, ਚੌਥਾ ਦਿਨ ਹੋ ਗਿਆ ਨਾ ਘਰੇ ਵੀ ਨਹੀਂ ਗਿਆ।
ਨਹੀਂ ਗਿਆ ਬਾਈ, ਜਾਇਆ ਜਾਂਦਾ ਹੀ ਨਹੀਂ ਬਾਈ ਸਵੇਰ ਤੋਂ।
ਹਾਂ, ਆ ਜਵਾਕ ਨੇ ਬਈ, ਆ ਪ੍ਰੀਤਾ, ਆ ਅੰਮ੍ਰਿਤ, ਆ ਬੈਠਾ ਬਈ, ਚਾਰ ਦਿਨ ਹੋ ਗਏ ਆ ਮਤਲਬ ਘਰੇ ਨਹੀਂ ਗਏ ਬਈ, ਨਹਾਉਂਦੇ ਤੱਕ ਨਹੀਂ ਗਏ, ਰਾਤ ਨੂੰ ਦਸ ਦਸ ਵਜੇ ਨਹਾਉਂਦੇ ਨੇ।
ਸਹੀ ਆ, ਸਹੀ ਆ।
ਆ ਬਈ ਕੰਮ ਛੱਡ ਕੇ ਉਹਦਾ ਨਾਲ ਤੁਰੇ ਫਿਰਦੇ ਨੇ। ਤੇ ਬਈ ਕਈ ਉਹ ਵੀ ਬੰਦੇ ਸਨ ਮੇਰੇ ਘਰੇ ਚੌਵੀ ਘੰਟੇ ਬਈ ਮੇਰੀਆਂ ਰੋਟੀਆਂ ਖਾਧੀਆਂ, ਅੱਜ ਬਈ ਮੇਰੀਆਂ ਕਲਿੱਪਾਂ ਕੱਟ ਕੱਟ ਕੇ ਲੋਕਾਂ ਨੂੰ ਪਾਈ ਜਾਂਦੇ ਨੇ ਬਈ।
ਹਾਂ, ਇਹ ਵੇਖ ਬਾਈ,
ਮੇਰੇ ਵੱਡੇ ਬਾਈ ਬਾਈ ਗੁਰਸੇਵਕ ਪੜਾਣਾ ਬਈ, ਉਹ ਉਹ ਬੰਦਾ ਕਹਿੰਦਾ ਬਾਈ ਮੈਨੂੰ ਲੋਕ ਆਣ ਕੇ ਮੇਰੇ ਸਾਹਮਣੇ ਵੀ ਕਹਿ ਦੇਣ ਵੀ ਨਿੱਕਾ ਐਵੇਂ ਆ, ਇਹ ਕਹਿੰਦਾ ਤੂੰ ਮੇਰਾ ਭਰਾ ਏ ਤੇ ਭਰਾ ਹੀ ਰਹੂੰਗਾ ਬਈ। ਤੈਨੂੰ ਲੋਕਾਂ ਥੋੜ੍ਹੀਆਂ ਉਂਗਲਾਂ ਲਾਈਆਂ
ਬਾਈ ਵੱਡਿਆ ਚਲੋ ਚਾਹੀਦਾ ਜਿਹਨੂੰ ਜਿਹੜੇ ਬੰਦੇ ਨੂੰ ਸਾਲੇ ਨੂੰ ਲੂਣ ਖਵਾਇਆ ਬਾਈ ਹਰਾਮ ਹੀ ਕੀਤਾ ਹੈ, ਝੂਠ ਨਹੀਂ ਗੀ ਗੱਲ ਇਹ।
ਬਾਈ, ਮੇਰੀ ਗੱਲ ਸੁਣਦਾ, ਲੋਕਾਂ ਨੇ ਤੈਨੂੰ ਥੋੜ੍ਹੀਆਂ ਲਾਈਆਂ ਮੇਰੇ ਬਾਰੇ, ਮੈਨੂੰ ਥੋੜ੍ਹੀਆਂ ਲਾਈਆਂ।
ਹੁਣ ਤੱਕ ਹੀ, ਹੁਣ ਹੁਣ ਤੱਕ ਹੀ
ਤੇ ਬਾਈ ਆਪਾਂ ਇੱਕੋ ਗੱਲ ਜਾਣਦੇ ਆ, ਜਿੰਨਾ ਤੱਕ ਜੀ ਮਰਾਂਗੇ ਮਰਦੇ ਨਹੀਂ ਬਈ ਤੇਰੇ ਨਾਲ ਖੜਾਂਗੇ ਜਿੱਥੇ ਵੀ ਲੋੜ ਪਈ।
ਬਾਈ ਬਾਈ ਨੇ ਆ ਗੱਲ ਦੱਸੀ ਭਾ ਨਿੱਕੇ ਨੇ ਹਨਾ, ਵੀ ਬਾਈ ਉੱਥੇ ਮੰਨ ਲਓ ਚਲੋ ਉਹ ਗਲਤੀ ਕੱਲ ਸਾਡੇ ਕੋਲ ਹੋਈ ਆ ਹਨਾ, ਵੀ ਸਾਨੂੰ ਸੀ ਸਾਨੂੰ ਨਹੀਂ ਸੀਗਾ ਵੀ ਸਾਨੂੰ ਇਹ ਤਾਂ ਪਤਾ ਭਾ ਦੇ ਹਨਾ ਕਬੂਤਰ ਵੀ ਬਾਈ ਹੁਣੀ ਸਾਂਭਦੇ ਆ, ਸਾਡੇ ਕੋਲ ਨਹੀਂ ਨਾਂ ਲਿਆ ਗਿਆ। ਤੇ ਉੱਥੇ ਭਾ ਨੂੰ ਮੰਨ ਲਾ ਕਿਸੇ ਨੇ ਕਲਿੱਪ ਕੱਟ ਕੇ ਪਾਈ, ਤੇ ਕਿੱਡਾ ਘਟੀਆ ਇਨਸਾਨ ਹੋਏਗਾ ਤੇ ਕਿੱਡਾ ਉਹ ਚਵਲ ਬੰਦਾ ਹੋਏਗਾ ਜਿਹਨੇ ਇਹ ਕੰਮ ਕੀਤਾ ਹੈ। ਵੀ ਜੇ ਕੋਈ
ਤੇ ਬਾਈ ਕੱਲ ਤੇਰੇ ਕੋਲ ਬੈਠਿਆਂ ਬਾਈ ਨੂੰ ਫੋਨ ਆਇਆ ਕਿਸੇ ਨੂੰ, ਆਪਾਂ ਨਾਂ ਨਹੀਂ ਲੈਣਾ ਕਿਸੇ ਦਾ, ਕਿਸੇ ਭਰਾ ਨੇ ਕਿਰਪਾ ਕੀਤੀ ਵੀ ਬਾਈ ਬਾਬੂ ਤੋਂ ਬਚ ਜੀ, ਵੀ ਬਾਬੂ ਚਲੋ ਬਾਬੂ ਇੱਕ ਲਈ ਫਿਰਦਾ ਹੁਣ ਦੂਜੀ ਲੈਣ ਦੇ ਕਾਬਲ ਨਹੀਂ, ਤੇ ਬਾਈ ਭਰਾ ਬਣ ਕੇ ਨਾ ਦਿਆ ਕਰੋ।
ਹਾਂ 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 <laughs>
ਜੇ ਬਾਈ ਜਿੱਦਣ ਅਸੀਂ ਕਿਸੇ ਸਾਡੇ ਕੋਈ ਮੂੰਹ ਤੇ ਆਣ ਕੇ ਕਹਿ ਦੇ ਵੀ ਆਹ ਗੱਲ ਕਹੀ ਹੈ ਤੁਸੀਂ, ਬਈ ਅਸੀਂ ਤੁਹਾਡੇ ਦੇਣਦਾਰ ਹੋਵਾਂਗੇ ਬਾਈ।
ਹਾਂ
ਇਸੇ ਕਰਕੇ ਕਦੀ ਕਿਸੇ ਨਾਲ ਕਦੀ ਕਿਸੇ ਗਰੁੱਪ 'ਚ ਨਹੀਂ ਬੋਲੇ, ਕਈ ਬਾਈ ਦੀ ਕਿਸੇ ਨੂੰ ਵੱਧ ਘੱਟ ਨਹੀਂ ਬੋਲਿਆ ਬਾਈ। ਬਾਈ ਜਿਹਨੇ ਗੁਣ ਅਹਿਸਾਨ ਕੀਤਾ ਹੋਵੇ ਨਾ ਜ਼ਿੰਦਗੀ 'ਚ, ਉਹਦਾ ਗੁਣ ਅਹਿਸਾਨ ਨਹੀਂ ਭੁੱਲਣਾ ਚਾਹੀਦਾ ਬਈ। ਮੇਰਾ ਉਸਤਾਦ ਬੈਠਾ ਕੈਨੇਡਾ 'ਚ ਬਾਈ, ਗੋਲਾ ਨਿਜ਼ਾਮਪੁਰ, ਕੈਨੇਡਾ ਚਲਾ ਗਿਆ ਬਾਈ, ਬੰਦੇ ਨੇ ਆਪਣੇ ਕੋਲ ਇੱਕ ਰੁਪਈਆ ਨਹੀਂ ਲਿਆ। ਆਪਣਾ ਵੱਡਾ ਭਰਾ ਬਾਈ ਗੁਰਸੇਵਕ, ਆਪਣਾ ਕਾਲਾ ਬਾਈ ਉੱਥੋਂ ਵਾਲਾ
ਸਹੀ ਆ ਬਾਈ,
ਭਾਵੇਂ।
ਭਾਵੇ ਵਾਲਾ ਬਈ, ਸਾਰੀ ਸਾਰੀ ਰਾਤ ਕਬੂਤਰ ਸੰਭਾਈ ਜਾਂਦੇ ਨੇ ਫੋਨਾਂ ਤੇ ਬਈ, ਕਦੀ ਬੰਦਿਆਂ ਨੇ ਕੁਛ ਐ ਨਹੀਂ। ਤੇ ਬਾਈ ਕਲਿੱਪ ਕੱਟ ਕੇ ਸਪੈਸ਼ਲ ਐਪਲ ਦੇ ਫੋਨ ਤੋਂ ਕਲਿੱਪ ਕੱਟੀ ਆ ਬਾਈ, ਸਪੈਸ਼ਲ ਉੱਥੇ ਭੇਜੀ ਆ ਹਨਾ। ਤੇ ਬਾਈ ਨੇ ਕੋ ਕੀ ਜਵਾਬ ਤਾ, ਕਹਿੰਦਾ ਵੀ ਨਿੱਕਾ ਤਾਂ ਮੇਰਾ ਭਰਾ ਹੈ, ਸਾਡਾ ਤਾਂ ਕਬੂਤਰਾਂ ਦਾ ਮੈਟਰ ਹੀ ਨਹੀਂ, ਮੈਂ ਸੰਭਾਵਾਂ ਨਾ ਸੰਭਾਵਾਂ, ਤੁਸੀਂ ਕਾਹਦੀ ਟੈਨਸ਼ਨ ਲਈ। ਹੁਣ ਆਹ ਹੈ ਬਾਈ, ਆਹ ਵੇਖ ਲਓ, ਚੌਥੇ ਦਿਨ ਵੀ ਨਹਾਤਾ ਨਹੀਂ।
ਆਹ ਵੇਖੋ ਸਾਡੇ ਅਮਲੀ ਦਾਲ ਭਿੱਜਿਆ ਵਿਆ ਏ।
ਹਾਂਜੀ। ਤੇ ਬਾਈ ਅਸੀਂ ਇੰਨੇ ਜੋਗੇ ਨਹੀਂ ਸੀ ਜਿੰਨੇ ਜੋਗੇ ਪ੍ਰਮਾਤਮਾ ਨੇ ਕਰਤਾ ਹਨਾ। ਤੇ
ਬਾਕੀ ਬਾਕੀ ਬਾਈ ਜਿਹੜੀ ਜਿਹੜੀ ਇਹ ਕਲਿੱਪ ਭੇਜੀ ਆ, ਆਪਾਂ ਵੀਡੀਓ ਮੰਨ ਲਾ ਸਟਾਰਟਿੰਗ 'ਚ ਵੀਡੀਓ ਬਣਾਈ ਸੀ ਹਨਾ, ਵੀਡੀਓ ਬਣਾਈ ਸੀ, ਉਹ 'ਚ ਸਾਰਾ ਜ਼ਿਕਰ ਕੀਤਾ ਉਹ 'ਚ।
ਹਾਂਜੀ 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 ਬਾਈ ਉਹੀ ਕਲਿੱਪ ਸਾਨੂੰ ਬਚਾ ਗਈ, ਦਿਲਸ਼ਾਨ ਨੇ ਕੱਟ ਕੇ ਰਾਤ ਮੈਨੂੰ ਇਹਨੇ ਵਿਖਾਈ, ਇਹਨੂੰ ਭੇਜੀ ਕਿਸੇ ਨੇ ਬਾਈ, YouTube ਤੇ ਪਾ ਰੱਖੀ ਦਿਲਸ਼ਾਨ ਨੇ ਆਪਣੇ ਨੇ ਬਾਈ।
ਹਾਂ ਹਾਂਜੀ,
ਉਹ ਬਾਈ ਨੇ ਮੈਂ ਭੇਜੀ, ਬਾਈ ਕਹਿੰਦਾ ਤੂੰ ਮੈਨੂੰ ਕਾਹਦੇ ਵਾਸਤੇ ਸਫਾਈਆਂ ਦਿੰਦਾ, ਵੀ ਮੈਨੂੰ ਕਿਤੇ ਸਫਾਈਆਂ ਦੀ ਥੋੜ੍ਹਾ ਲੋੜ ਏ, ਵੀ ਮਤਲਬ ਤੂੰ ਜਦੋਂ ਮੈਨੂੰ ਲੋਕਾਂ ਨੇ ਫੋਨ ਕੀਤੇ ਹਨਾ ਬਾਈ, ਉਹ ਨੰਬਰ ਵੀ ਸਾਡੇ ਕੋਲੇ ਆ, ਨੰਬਰ ਬਾਈ ਦਾ ਬੰਦ ਕਰ ਰੱਖਿਆ ਉਹ ਜਿਹੜੇ ਬਾਈ ਨੇ ਕੀਤਾ। ਚਲੋ ਉਹਦੇ ਬੱਚੇ ਜੀਣ, ਪ੍ਰਮਾਤਮਾ ਭਲਾ ਕਰੇ ਹਨਾ। ਹੁਣ ਬਾਈ ਇਹ ਵੀ ਮਾਣ ਏ ਬਈ, ਚੌਥਾ ਦਿਨ ਹੋ ਗਿਆ ਇਹਨੂੰ ਮੇਰੇ ਨਾਲ ਧੱਕੇ ਖਾਂਦੇ ਫਿਰਦੇ ਨੂੰ ਬਈ। ਇਹਨੇ ਤਾਂ ਇਹਨੇ ਤਾਂ ਇੱਕ ਵਾਰੀ ਨਹੀਂ ਕਿਹਾ ਵੀ ਆਪਾਂ ਐਂ ਜਾਂ ਔਂ ਹਨਾ, ਇਹਨੇ ਕਿਹਾ ਬਈ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਨਾ ਬਈ, ਇਹਦਾ ਮੇਰੇ ਤੋਂ ਕੋਈ ਪੜਦਾ ਰਿਹਾ ਨਾ ਕੋਈ ਮੇਰਾ ਇਹ ਤੋਂ ਰਿਹਾ।
ਸਹੀ ਆ ਬਾਈ।
ਹਾਂਜੀ
ਬਾਈ ਨਿਭਣੀ ਵੀ ਐਂ ਚਾਹੀਦੀ ਆ। ਬਾਕੀ ਵਧੀਆ ਸਾਡਾ ਆਪਰੇਟਰ ਸਾਹਿਬ ਆ।
ਬੋਲ ਓਏ।
ਹਾਂਜੀ ਆਪਰੇਟਰ ਸਾਹਿਬ ਜੀ, ਕੀ ਕਹਿਣਾ ਚਾਹੋਗੇ? ਮਾਨ ਸਾਹਿਬ ਮੱਲੇਕਾਂ ਵਾਲਿਓ।
ਬਸ ਸਹੀ ਹੈ ਬਾਈ, ਵੀ ਉਂਗਲਾਂ ਉਂਗਲਾਂ ਨਾ ਲਾਓ ਯਾਰ, ਆਪਦਾ ਬਣਾ ਕੇ ਰੱਖੋ ਸਾਰੇ। ਆਪਣੇ ਏਰੀਏ 'ਚ ਵਧੀਆ ਬਾਜੀ ਹੋਈ ਜਾਂਦੀ ਹੈ, ਇੱਕ ਹਿਸਾਬ ਦੀ ਬਰਕੰਦੀ ਬਣ ਜੂਗੀ ਕੱਲ੍ਹ ਨੂੰ ਜੇ ਅੱਜ ਵੀ ਉੱਡ ਗਈ ਤਾਂ।
ਕੋਈ ਸ਼ੱਕ ਨਹੀਂ ਬਾਈ,
ਆਪਣੇ ਏਰੀਏ 'ਚ ਰਿਕਾਰਡ ਆ ਬਾਈ ਤੇ ਸ- ਅੱਜ ਚੌਸਰ ਦਾ ਤੇ ਨਾ ਹੀ ਟੁੱਟਣਾ ਮਿਲਿਆ, ਕਿਸੇ ਪਿੰਡ ਵੀ ਨਹੀਂ ਟੁੱਟਦਾ ਬਾਈ।
ਨਹੀਂ ਟੁੱਟਦਾ ਬਾਈ, ਨਹੀਂ ਟੁੱਟਦਾ।
ਤੇ ਸਾਰਿਆਂ ਨਾਲੋਂ ਵੱਡਾ ਸੰਯੋਗ ਆ ਬਾਈ ਇੰਦਰਜੀਤ ਦਾ।
ਦੂ ਦੂਜਾ ਦਿਨ ਹੀ ਨਹੀਂ ਮਿਲਦਾ ਪੂਰਾ।
ਸਾਰੇ ਪਿੰਡਾਂ 'ਚ ਲਾ ਲਾ ਤੂੰ ਵੀਹ ਵੀਹ ਕਬੂਤਰਬਾਜ਼ ਹੈਗੇ ਆ ਸਾਰੇ ਪਿੰਡਾਂ 'ਚ, ਤੇ ਉਹਨਾਂ ਤੋਂ ਇਹ ਜਿਹੀ ਬਾਜੀ ਨਹੀਂ ਹੁੰਦੀ ਵੀਹ ਵੀਹ ਬੰਦਿਆਂ ਤੋਂ ਵੀ, ਜਿਹੜਾ ਇਕੱਲਾ ਬੰਦਾ ਕਰਾਈ ਜਾਂਦਾ ਬਾਈ।
ਅੱਠ ਵੀਰੇ। ਸਹੀ ਆ ਬਾਈ, ਸਹੀ ਆ,
ਬਾਕੀ ਸਾਥ ਦਿਓ ਬਾਈ ਸਾਰੇ, ਬਹੁਤ ਵਧੀਆ ਬਾਜੀ ਹੋਈ ਜਾਂਦੀ ਹੈ ਬਾਈ ਯਾਰ।
ਠੀਕ ਆ ਜੀ। ਬਾਕੀ ਜਿਵੇਂ ਵੀ ਆ ਕੋਈ ਹੋਰ ਗੱਲਬਾਤ ਤੁਹਾਨੂੰ ਅਪਡੇਟ ਦਿੰਦੇ ਆ ਬਾਈ। ਠੀਕ ਆ ਜੀ, ਤੇ ਦੱਬ ਕੇ ਕਰ ਦਿਓ ਸ਼ੇਅਰ। ਤੇ ਨਾ ਜੀ ਨਾ,
ਜਾਦੂ ਸਾਹਿਬ ਤੇ ਕਿਹੜਾ
ਇਹ ਕੀ ਨਾਂ ਤੋਂ ਕਬੂਤਰੀ?
ਜਾਦੂ ਸਾਹਿਬ ਕਿਹੜਾ
ਜਾਦੂ ਸਾਮਤ ਖੇੜਾ। ਇੱਕ
ਅੰਗਰੇਜ਼ ਕੋਟਲੀ ਕੁੱਤਾ ਆਓ ਕੁੱਤਾ ਮਲੋੜ।
ਬਾਕੀ ਦੇਖਦੇ ਆ ਕੀ ਬਣਦਾ ਹੈ। ਆਹ ਦੇਖੋ ਬਾਕੀ ਆ ਆ ਕਰ ਲਓ ਇੰਦਰਜੀਤ ਆ, ਇਹ ਇੰਦਰਜੀਤ ਆ ਬਾਈ।
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।
ਠੀਕ ਆ ਮੇਰੇ ਵੀਰ ਆ, ਇਹ ਮੁੰਡੇ ਨੇ ਬਾਜੀ ਕਰਾਈ ਆ। ਨਾਲ
ਲੈ ਮੈਂ ਹੀ ਬੋਲ ਦਿੰਦਾ। ਸਤਿ ਸ੍ਰੀ ਅਕਾਲ। ਲੈ ਮੈਂ ਬੋਲ ਦੇਣਾ, ਸਾਰਾ ਕੁਝ ਬੋਲ ਦੇਣਾ।
ਓਏ ਐਵੇਂ ਕਿਵੇਂ?
ਐ ਕਿਵੇਂ ਇੱਥੋਂ ਬਣਾਉਣਾ ਸਾਰਾ ਕੁਛ?
ਮੈਂ ਖੜ ਜਾ, ਹੁਣ ਚੱਲੇਗਾ ਕੰਮ ਥੋੜਾ ਜਿਹਾ।
ਲੈ ਫਿਰ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗਰੁੱਪ ਵਾਲਿਆਂ ਨੂੰ।
ਹਾਂ
ਆਪਣੇ ਪਿੰਡ ਬਾਜੀ ਅੱਜ ਚੌਥੇ ਦਿਨ ਉੱਡ ਰਹੀ ਆ ਤੇ ਆ ਬਾਈ ਸਾਰੇ ਕਬੂਤਰ ਵਾਲਿਆਂ ਦਾ ਪੂਰਾ ਸੰਯੋਗ ਆ। ਹੈਪੀ ਮਾਂ ਗਿਆ ਨਾ ਆ ਬਾਈ, ਅੰਗਰੇਜ਼ ਆ, ਮੱਟੂ, ਲੱਭਾ, ਬਾਕੀ ਸਾਰੇ ਭਰਾ ਇਹਨਾਂ ਦੇ ਸੰਯੋਗ ਨਾਲ ਤੇ ਇੱਕ ਆਪਣੇ ਪਿੰਡ ਵਾਲਿਆਂ ਦੀ ਸੰਯੋਗ ਬਹੁਤ ਆ ਬਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਆ ਵੀਰਾਂ ਦਾ ਸਤਿ ਸ੍ਰੀ ਅਕਾਲ ਬਾਈ।
ਬਾਕੀ ਬਾਈ ਚੌਥਾ ਦਿਨ ਅੱਜ ਬਾਜੀ ਦਾ ਏ ਤੇ ਸਰਸੇ ਏਰੀਏ ਦੇ ਵਿੱਚ ਜ਼ਿਲ੍ਹੇ ਦਾ, ਸਰਸੇ ਜ਼ਿਲ੍ਹੇ ਦਾ ਰਿਕਾਰਡ ਤੋੜ ਪਿੰਡ ਬਣੂਗਾ ਬਾਈ। ਤੇ ਰਹਿੰਦੀ ਦੁਨੀਆ 'ਚ ਕਿਵੇਂ ਕਹਿੰਦੇ ਆ ਨਾ ਵੀ ਨਾਂ ਖਿਡਾਰੀਆਂ ਦੇ ਇੱਥੋਂ ਵੀ ਜਿਹੜਾ ਨਿਕਲੂਗਾ ਰਹਿੰਦੀ ਦੁਨੀਆ ਤੱਕ ਉਹ ਨਾਂ ਰਹਿਣਗੇ। ਠੀਕ ਆ ਬਿਲਕੁਲ ਬਾਈ, ਆ ਨਿਕਲ ਗਿਆ ਖਿਡਾਰੀ ਆ ਵੀਰ।
ਖਿਡਾਰੀ ਬਣ ਕੇ ਨਿਕਲੂ ਇੱਥੋਂ।
ਪੰਜ ਦਿਨ ਕਬੂਤਰ ਕੋਈ ਚਾਰ ਦਿਨ ਡਾਉਣੇ ਸੌਖੇ ਨਹੀਂਗੇ ਤੇ ਬੜਾ ਸਹਿਯੋਗ ਆ। ਤੇ ਬਾਕੀ ਹਾਂਜੀ ਦੱਸੋ ਭਾਊ ਜੀ ਬਾਜੀ ਬਾਰੇ ਕਿਵੇਂ ਆ?
ਬਹੁਤ ਸੋਹਣੀ ਬਾਜੀ ਹੈ ਵੀਰੇ, ਪਿੰਡਾਂ ਦਾ ਵੀ ਪੂਰਾ ਸਹਿਯੋਗ ਹੈ। ਜਿਨ੍ਹਾਂ ਨੇ ਢਾਂਗੀਆਂ ਲਵਾਉਣੀਆਂ ਘਰੇ ਸਾਰਾ ਦਿਨ, ਤਿੰਨ ਦਿਨ ਹੋ ਗਏ ਕੋਠੇ ਤੇ ਚੜ੍ਹਦੇ ਆ। ਸਭ ਤੋਂ ਵੱਡਾ ਤਾਂ ਪਿੰਡਾਂ ਦਾ ਸਹਿਯੋਗ ਹੈ। ਫਿਰ ਬਾਈ ਬਾਜੀ ਕਰਾਉਣ ਵਾਲਿਆਂ ਦਾ, ਜਿਨ੍ਹਾਂ ਨੇ ਬਹੁਤ ਸੋਹਣੀ ਬਾਜੀ ਕਰਾਈ ਹੈ, ਵਧੀਆ ਸ਼ਾਂਤੀਮਈ ਬਾਜੀ ਹੈ, ਵਧੀਆ ਪਿਆਰ ਨਾਲ ਬਾਜੀ ਹੋ ਰਹੀ ਹੈ, ਬਹੁਤ ਚੰਗੀ ਬਾਜੀ ਹੈ। ਬਾਕੀ ਕਬੂਤਰਾਂ ਸਾਰੇ ਵੀਰਾਂ ਦਾ ਪੂਰਾ ਸਹਿਯੋਗ ਹੈ, ਪੂਰਾ ਨਜ਼ਾਰਾ, ਪੂਰਾ ਨਜ਼ਾਰਾ ਵੀਰੇ, ਫੁੱਲ।
ਪੂਰਾ ਨਜ਼ਾਰਾ ਆਇਆ ਬਾਈ ਬਾਜੀ ਤੇ? ਕਿਸੇ ਗੱਲ ਦੀ ਕੋਈ ਕਮੀ ਸ਼ਮੀ?
ਨਹੀਂ, ਕਿਸੇ ਗੱਲ ਦੀ ਕੋਈ ਕਮੀ ਨਹੀਂ ਬਈ, ਰੋਟੀ ਪਾਣੀ ਚਾਹ ਪਾਣੀ ਫੁੱਲ ਹੈ ਵੀਰੇ।
ਠੀਕ ਆ ਵੀਰ। ਲਓ ਵੀ ਤੈਨੂੰ ਨਿੰਜੇ ਕੋਲ ਲੈ ਚੱਲਦੇ ਆ। ਹਾਂ ਵੀ ਨਿੰਜਾ ਸਿੰਘ ਕਿਵੇਂ ਆ?
ਠੀਕ ਹੈ ਬਈ।
ਠੀਕ ਆ।
ਹੂੰ।
ਖੰਡ ਮਿਸ਼ਰੀਏ, ਇਹ ਦੱਸ ਬਾਜੀ ਕਿਵੇਂ ਲੱਗੀ ਆ?
ਬਾਜੀ ਬਹੁਤ ਵਧੀਆ, ਬਹੁਤ ਵਧੀਆ।
ਹੈਂ ਪੂਰੀ? ਕਿਸੇ ਗੱਲ ਦੀ ਕਮੀ?
ਕੋਈ ਗੱਲ ਦੀ ਕਮੀ ਨਹੀਂ।
ਕੋਈ ਕਮੀ ਨਹੀਂ, ਪੱਕਾ?
ਪੱਕਾ।
ਠੀਕ ਆ। ਸੇਵਾ ਪਾਣੀ ਬੰਦੇ ਨੇ ਪੂਰਾ ਕੀਤਾ ਪਿੰਡ ਵਾਲਿਆਂ ਵੱਲੋਂ?
ਪੂਰਾ। ਪਿੰਡ ਹੀ ਬਹੁਤ ਵਧੀਆ, ਇਹ ਬੋਲਦੇ ਨਹੀਂ ਕੋਈ ਪਿੰਡ।
ਤੇਰੇ ਹਿਸਾਬ ਨਾਲ ਮੰਨ ਲਾ ਵੀ ਇਹ ਰਿਕਾਰਡ ਟੁੱਟੂਗਾ ਕਿ ਨਹੀਂ ਜਿਹੜਾ ਅੱਜ ਚੌਥੇ ਦਿਨ ਵਾਲਾ ਜਿਹੜਾ ਜਾਣ ਡਿਆ ਏ ਆਪਣੇ ਇੱਧਰ ਦਾ?
ਟੁੱਟੂਗਾ, ਟੁੱਟੂਗਾ।
ਹੈਂ ਟੁੱਟੂਗਾ? ਜਾਊ ਪੰਜਵੇਂ ਦਿਨ ਤੇ ਬਾਜੀ?
ਹਾਂ, ਦਿਨ ਤਾਂ ਕਰਨਗੇ ਕਬੂਤਰ, ਇੱਕ ਦੋ ਕਰਨਗੇ ਕਬੂਤਰ।
ਹੈਂ ਦਿਨ ਕਰਨਗੇ? ਜੇ ਤੇ ਰਿਹਾ ਮੌਸਮ ਆ ਫਿਰ ਤਾਂ ਵਾਕਈ ਕਰਨਗੇ, ਫਿਰ ਪੱਕੀ ਗੱਲ ਆ।
ਹੂੰ।
ਜੇ ਨਾ ਰਿਹਾ ਫਿਰ ਨਹੀਂ ਕਰਦੇ।
ਠੰਡਾ ਹੋ ਜਾਂਦਾ, ਠੰਡਾ ਹੋ ਜਾਂਦਾ ਦਿਨ ਕਰੇ।
ਹੈਂ ਹਨਾ?
ਕਰਨਗੇ ਕਬੂਤਰ ਦਿਨ।
ਹਾਂ ਦਿਨ ਕਰਨਗੇ।
ਨਹੀਂ ਨਹੀਂ, ਦਿਨ ਕਰਨਗੇ ਕਬੂਤਰ, ਕਰੜਾ ਹੋ ਜੇ ਤਾਂ ਵੀ ਦਿਨ ਕਰਨਗੇ।
ਤੇ ਬਾਕੀ ਮੇਰੇ ਹਿਸਾਬ ਨਾਲ ਹੋਰ ਆਪਣੇ ਏਰੀਏ ਦੇ ਲਾਗੇ ਪਿੰਡਾਂ 'ਚ ਇੰਨੇ ਦਿਨ ਬਾਜੀ ਨਹੀਂ ਛੁੱਟੂਗੀ, ਕਿ ਛੁੱਟ ਜੂਗੀ ਕਦੇ? ਹੈਂ ਹਾਂਜੀ ਦੱਸੋ ਬਈ।
ਨਵੇਂ ਦਿਨ ਆਉਣੇ, ਨਵੇਂ ਰਿਕਾਰਡ ਬਣਨੇ ਆ।
ਹੈਂ
ਨਵੇਂ ਦਿਨ ਆਉਣੇ, ਨਵੇਂ ਰਿਕਾਰਡ ਬਣਨੇ ਆ, ਬਣਨਗੇ।
ਅੱਛਾ ਬਣ ਸਕਦੇ ਆ,
ਹਾਂ, ਹੁਣ ਤੱਕ ਬਣਦੇ ਆਏ ਤੇ ਰਿਕਾਰਡ ਟੁੱਟਦੇ ਵੀ
ਪੱਕੀ ਗੱਲ ਆ?
ਤੱਕ ਨਹੀਂ ਬਣਿਆ
ਆਏ ਆ।
ਹਾਂਜੀ
ਅੱਜ ਤੱਕ, ਨਹੀਂ ਇੱਥੇ ਏਰੀਏ ਚ ਬਣਿਆ ਰਿਕਾਰਡ।
ਹਾਂ
ਚੌਸਰ ਨਹੀਂ ਅੱਜ ਤੱਕ ਕਦੇ ਵੀ ਉੱਡੀ ਇਸ ਏਰੀਏ ਦੇ ਵਿੱਚ।
ਮੈਂ ਬੋਲਦਾ ਲਿਆ ਯਾਰ। ਅੱਜ ਤੱਕ ਬਈ ਆਹ ਏਰੀਏ, ਸਾਡੇ ਏਰੀਏ 'ਚ ਚੌਸਰ ਨਹੀਂ ਉੱਡੀ ਗਈ, ਦੁੱਸਰ ਦਸਰ ਜੀ ਪੜਾਕੇ ਪੈ ਜਾਂਦੇ ਆ ਤੇ ਆਹ ਚੱਲੀ ਜਾਂਦੀ ਚੌਸਰ ਦੀ ਬਾਜੀ। ਅੱਜ ਪੰਜਵਾਂ ਦਿਨ ਵੀ ਹੋ ਸਕਦਾ ਬਾਈ, ਮੈਂ ਉਮੀਦ ਹੈਗੀ ਆ ਸਾਨੂੰ ਬਾਈ।
ਕਬੂਤਰਾਂ ਦਾ ਡਿਪੈਂਡ ਹੈ।
ਹਾਂਜੀ।
ਸਹੀ ਆ ਜੀ। ਬਾਕੀ ਠੀਕ ਆ ਵੀਰ, ਧੰਨਵਾਦ, ਫੇਰ ਕਰਾਂਗੇ ਗੱਲਬਾਤ। ਲਓ ਜੀ ਆਓ ਵੇਖੋ ਢਾਂਗੀ ਲਾਤੀ ਆਓ।
ਬਾਈ ਲੋਹੇ ਦੀ ਪੈਪ ਮਗਰਲੇ ਪਾਸੇ।
ਓਕੇ ਜੀ।